ਖਹੇ ਜਿਹੜੇ ਨਾਲ ਐਰ ਕਾਰ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ, ਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਤੁਹਾਡੇ ਆਪਣੇ ਚੈਨਲ ਵਿੱਚ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਨੇ। ਤੇ ਅੱਜ ਵੀਰ ਆਪਾਂ ਤੁਹਾਡੇ ਲਈ ਲੈ ਕੇ ਆਏ ਦੋ ਤਿੰਨ ਟਰੈਕਟਰ ਹੈ ਤੇ ਇੱਕ ਗੱਡੀ ਹੈ। ਤੇ ਸਭ ਤੋਂ ਪਹਿਲਾਂ ਦੇਖ ਰਹੇ ਹੋ ਵੀਰ ਜੀ ਤੁਸੀਂ ਨਿਊ ਹੋਲੈਂਡ ਪਚਵੰਜਾ ਸੌ ਟਰੈਕਟਰ ਹੈ ਵੀਰ ਇਹ, ਤੇ ਦੋ ਹਜ਼ਾਰ ਦਸ ਮਾਡਲ ਹੈ ਜੀ। ਤਿੰਨ ਲੱਖ ਤੇ ਪੰਦਰਾਂ ਹਜ਼ਾਰ ਵੀਰ ਦੀ ਡਿਮਾਂਡ ਹੈ ਜੀ, ਤੇ ਬਹੁਤ ਵਧੀਆ ਕੰਡੀਸ਼ਨ ਹੈ ਵੀਰ ਟਰੈਕਟਰ ਦੀ। ਸਦਨਪੁਰ ਏਰੀਆ ਵੀਰ ਜੀ ਇਹਨਾਂ ਦਾ, ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅਠਾਸੀ ਚਾਰ ਛਿਹੱਤਰ ਉਣੰਜਾ ਦੋ ਤਿਹੱਤਰ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਤੀਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ ਪਿਛਲਿਆਂ ਦੀ, ਅਗਲੇ ਟਾਇਰ ਸੱਠ ਸੱਤਰ ਕੰਡੀਸ਼ਨ ਦੇ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਨਿਊ ਹੋਲੈਂਡ ਪਚਵੰਜਾ ਸੌ ਟਰੈਕਟਰ ਹੈ ਜੀ, ਤੇ ਸਭ ਕੁਛ ਓਕੇ ਹੈ ਵੀਰ ਜੀ ਟਰੈਕਟਰ ਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਕਾਗਜ਼ ਵਗੈਰਾ ਸਭ ਕੁਛ ਕੰਪਲੀਟ ਹੈ ਜੀ, ਤੇ ਹੁੱਡ ਛਾਤਰੀ ਲੱਗੇ ਹੋਏ ਆ ਟਰੈਕਟਰ 'ਤੇ ਜੀ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਓਕੇ ਪਈ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਜੀ। ਜੇਕਰ ਤੁਸੀਂ ਟਰੈਕਟਰ ਲੈਣਾ ਚਾਹੁੰਦੇ ਹੋ ਜੀ, ਵੀਰ ਦਾ ਨੰਬਰ ਹੈਗਾ ਜੀ, ਤੁਸੀਂ ਉਹ 'ਤੇ ਕਨੈਕਟ ਕਰਕੇ ਟਰੈਕਟਰ ਲੈ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਸਾਡੇ ਚੈਨਲ ਨਾਲ ਜੁੜ ਸਕਣ ਜੀ ਤੇ ਫਾਇਦਾ ਚੱਕ ਸਕਣ ਇਸ Online Tractor Mandi ਦਾ ਜੀ। ਇੱਥੇ ਤੁਸੀਂ ਇਸੇ ਤਰ੍ਹਾਂ ਦੀ ਵੱਖ-ਵੱਖ ਵੀਡੀਓ ਦੇਖਦੇ ਰਹਿੰਦੇ ਹੋ, ਅਸੀਂ ਰੈਗੂਲਰ ਤੁਹਾਡੇ ਲਈ ਦੋ ਜਾਂ ਤਿੰਨ ਵੀਡੀਓ ਲੈ ਕੇ ਆਉਂਦੇ ਹਾਂ ਜੀ। ਤੇ ਅਗਲਾ ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, ਇਹ ਹੈਗਾ ਜੌਨ ਡੀਅਰ ਟਰੈਕਟਰ ਹੈ ਜੀ, ਤੇ ਵੀਰ ਨੇ ਸਕਰੀਨ ਦੇ ਆਪ ਦੀ ਫੋਟੋ ਦੇ ਉੱਤੇ ਵੀ ਲਿਖਤਾ ਸੀਗਾ, ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਫੋਟੋ ਦੇ ਉੱਤੇ ਇਸ ਤਰ੍ਹਾਂ ਲਿਖ ਕੇ ਨਾ ਭੇਜਿਆ ਕਰਨ। ਉਹ ਕਈ ਵੀਰ ਐ ਫੋਟੋ ਦੇ ਉੱਤੇ ਲਿਖ ਕੇ ਭੇਜ ਦਿੰਦੇ ਨੇ, ਡਿਟੇਲ ਅੱਡ ਲਿਖਣੀ ਹੈ ਵੀਰ, ਫੋਟੋ ਦੇ ਉੱਤੇ ਨਹੀਂ ਲਿਖਣੀ। ਜੌਨ ਡੀਅਰ ਟਰੈਕਟਰ ਹੈ ਜੀ, ਬਵੰਜਾ ਜ਼ੀਰੋ ਚਾਰ ਟਰੈਕਟਰ ਹੈ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਚਾਰ ਲੱਖ ਰੁਪਈਆ ਵੀਰ ਨੇ ਡਿਮਾਂਡ ਮੰਗੀ ਹੈ ਜੀ। ਪਝੱਤਰ ਪਰਸੈਂਟ ਵੀਰ ਦੇ ਟਾਇਰਾਂ ਦੀ ਕੰਡੀਸ਼ਨ ਹੈ। ਏਰੀਆ ਤੁਸੀਂ ਫੋਨ 'ਤੇ ਕਨਫਰਮ ਕਰ ਸਕਦੇ ਹੋ ਜੀ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਪੂਰਾ ਸੱਤ ਸੌ ਸਤਾਨਵੇਂ ਵੀਹ ਸੱਤ ਸੌ ਉਣਤਾਲੀ, ਸਾਰੇ ਵੀਰ ਨੋਟ ਕਰ ਲੈਣ ਜੀ, ਪੂਰਾ ਸੱਤ ਸੌ ਸਤਾਨਵੇਂ ਵੀਹ ਸੱਤ ਸੌ ਉਣਤਾਲੀ। ਜੌਨ ਡੀਅਰ ਟਰੈਕਟਰ ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਦੀ ਡਿਮਾਂਡ ਹੈ ਵੀਰ ਦੀ। ਇਹ ਰੇਟ ਉੱਪਰ ਨੀਚੇ ਹੋ ਜਾਂਦਾ ਵੀਰ, ਤੁਸੀਂ ਮੌਕੇ 'ਤੇ ਕਨਫਰਮ ਕਰ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਕਿਸੇ ਸੰਦ, ਟਰੈਕਟਰ, ਟਰੋਲੀ ਜਾਂ ਹੋਰ ਕਿਸੇ ਖੇਤੀ ਦੇ ਸੰਦ ਦੀ ਸਾਡੇ YouTube channel 'ਤੇ ਐਡ ਕਰਾਉਣਾ ਚਾਹੁੰਦੇ ਹੋ ਜੀ ਬਿਲਕੁਲ ਫ੍ਰੀ ਦੇ ਵਿੱਚ, ਤੇ ਉਹਦੀਆਂ ਆਪਣੇ ਸੰਦ ਦੀ, ਟਰੈਕਟਰ ਟਰਾਲੀ ਦੀਆਂ ਪੰਜ ਤੋਂ ਸੱਤ ਫੋਟੋਆਂ ਜੀ, ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਸਾਡੇ WhatsApp number 'ਤੇ ਭੇਜ ਸਕਦੇ ਹੋ। ਸਾਡਾ WhatsApp number ਥੱਲੇ ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ ਹੋਊਗਾ, ਤੇ ਵੈਸੇ ਮੈਂ ਤੁਹਾਨੂੰ ਦੱਸ ਵੀ ਦੇਵਾਂ ਜੀ, ਆਪਣਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹ ਸਾਡਾ WhatsApp number ਹੈ ਜੀ। ਇਹਦੇ ਉੱਤੇ ਤੁਸੀਂ ਕਨੈਕਟ ਕਰਕੇ ਅਤੇ ਆਹ ਫੋਟੋਆਂ ਭੇਜ ਕੇ ਅਤੇ ਐਡ ਲਵਾ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ, ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਜੀ, ਇੱਕ ਰੁਪਈਏ ਦਾ ਖਰਚਾ ਵੀ ਨਹੀਂ ਤੁਹਾਡਾ ਜੀ। ਤੁਹਾਡਾ ਆਪਦਾ ਨੰਬਰ ਦਿੱਤਾ ਜਾਊਗਾ ਜੀ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਵੀ ਨਹੀਂ ਲੈਤਾ ਜਾਂਦਾ ਜੀ। ਅਤੇ ਸਿੱਧੀ ਤੁਹਾਡੇ ਨਾਲ ਗੱਲ ਕਰਕੇ ਹੀ ਕਿਸਾਨ ਵੀਰ ਅਤੇ ਤੁਹਾਡੇ ਤੋਂ ਟਰੈਕਟਰ ਖਰੀਦ ਸਕਦੇ ਨੇ। ਅੱਗੇ ਦੇਖ ਰਹੇ ਹੋ ਜੀ ਫੋਰਡ ਤਿੰਨ ਹਜ਼ਾਰ ਅਤੇ ਫੋਰਡ ਛੱਤੀ ਸੌ ਸੌਰੀ, ਅਤੇ ਉੱਨੀ ਸੌ ਪਝੱਤਰ ਮਾਡਲ ਹੈ ਜੀ, ਉੱਨੀ ਸੌ ਪਝੱਤਰ ਮਾਡਲ, ਇੱਕ ਲੱਖ ਰੁਪਈਆ ਪ੍ਰਾਈਜ਼ ਹੈ ਜੀ। ਅਤੇ ਰੋੜੀ ਏਰੀਆ ਵੀਰ ਜੀ, ਰੋੜੀ ਹਰਿਆਣਾ ਏਰੀਆ ਜੀ ਇਹਨਾਂ ਦਾ। ਚਾਲੀ ਪਰਸੈਂਟ ਵੀ ਟਾਇਰਾਂ ਦੀ ਕੰਡੀਸ਼ਨ ਪਈ ਹੈ, ਤੁਸੀਂ ਦੇਖ ਰਹੇ ਹੋ। ਅਤੇ ਰੰਗ ਵਗੈਰਾ ਤਾਂ ਨਹੀਂ ਹੈਗਾ ਟਰੈਕਟਰ 'ਤੇ, ਕਾਫੀ old tractor ਹੈ ਜੀ, ਉੱਨੀ ਸੌ ਪਝੱਤਰ ਮਾਡਲ ਦਾ ਅਤੇ ਚਾਲੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ। ਇੱਕ ਲੱਖ ਰੁਪਏ ਦੀ ਡਿਮਾਂਡ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਅਤੇ ਹੋਰ ਕੋਈ ਸਮੱਸਿਆ ਹੈ ਨਹੀਂ ਵੀਰ ਟਰੈਕਟਰ 'ਚ, ਅਤੇ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅਤੇ ਸਾਰਾ ਕੰਮ ਹੋਇਆ ਹੋਇਆ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਵੀਰ ਜੀ। ਅਤੇ ਇੱਕ ਰੁਪਏ ਦਾ ਕੰਮ ਨਹੀਂ ਭਾਲਦਾ ਟਰੈਕਟਰ, ਪੂਰੇ ਓਕੇ ਹੈ ਵੀਰ ਜੀ। ਜੇਕਰ ਕੋਈ ਵੀ ਭਰਾ ਲੈਣਾ ਚਾਹੁੰਦਾ ਜੀ, ਨੰਬਰ ਥੱਲੇ ਹੈ ਵੀਰ ਦਾ, ਅਤੇ ਸਾਨੂੰ ਐਡ ਭੇਜਣ ਲਈ ਸਾਡਾ ਨੰਬਰ ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਇਸ ਚੈਨਲ ਦਾ ਫਾਇਦਾ ਚੱਕ ਸਕਣ। ਅਤੇ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ, ਕਮੈਂਟ ਕਰਿਆ ਕਰੋ। ਅਸੀਂ ਹਰ ਇੱਕ ਵੀਰ ਦਾ ਆਪਣੀ ਲਾਸਟ ਵੀਡੀਓ ਦੇ ਵਿੱਚ, ਜਿਹੜੀ ਦਿਨ ਦੀ ਲਾਸਟ ਵੀਡੀਓ ਹੁੰਦੀ ਹੈ, ਉਹਦੇ ਵਿੱਚ ਕਮੈਂਟ ਪੜ੍ਹਦੇ ਹਾਂ ਅਤੇ ਮੈਂ ਸਾਰੇ ਵੀਰਾਂ ਨੂੰ ਰਿਪਲਾਈ ਵੀ ਜ਼ਰੂਰ ਦਿੰਦਾ, ਇਕੱਲੇ ਇਕੱਲੇ ਵੀਰ ਦੇ ਕਮੈਂਟ ਦੀ ਰਿਪਲਾਈ ਦਿੱਤੀ ਜਾਂਦੀ ਹੈ। ਅਤੇ ਤਾਂ ਕਰਕੇ ਕਮੈਂਟ 'ਚ ਤੁਸੀਂ ਕੋਈ ਵੀ ਸਵਾਲ ਹੋਵੇ ਉਹ ਪੁੱਛ ਸਕਦੇ ਹੋ ਤੁਸੀਂ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਵੀਡੀਓ ਨੂੰ। ਅਤੇ ਅੱਗੇ ਤੁਸੀਂ ਦੇਖ ਲਓ ਵੀਰ ਜੀ, ਹੰਡਾਈ ਦੀ ਕਾਰ ਹੈ ਜੀ, ਅਤੇ ਦੋ ਹਜ਼ਾਰ ਦਸ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਪ੍ਰਾਈਜ਼ ਹੈ ਜੀ, ਡੀਜ਼ਲ ਗੱਡੀ ਹੈ ਜੀ। ਅੰਮ੍ਰਿਤਸਰ ਇਹਨਾਂ ਦਾ ਏਰੀਆ ਵੀਰ ਜੀ, ਟਾਇਰ ਨਿਊ ਨੇ ਵੀਰ ਜੀ। ਅਤੇ ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਇਕਿਆਸੀ ਨੌ ਸੌ ਸੱਠ ਅਤੇ ਬਵੰਜਾ ਚਾਰ ਚੁਰਾਨਵੇਂ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਹੁਤ ਵਧੀਆ ਕੰਡੀਸ਼ਨ ਦੀ ਹੰਡਾਈ ਦੀ ਗੱਡੀ ਹੈ ਜੀ ਇਹ। ਅਤੇ ਦੋ ਹਜ਼ਾਰ ਦਸ ਮਾਡਲ, ਦੋ ਲੱਖ ਸੱਤਰ ਹਜ਼ਾਰ ਪ੍ਰਾਈਜ਼, ਅੰਮ੍ਰਿਤਸਰ ਏਰੀਆ। ਅਤੇ ਜੇਕਰ ਲੈਣੀ ਹੋਵੇ ਤਾਂ ਵੀਰ ਦਾ ਨੰਬਰ ਹੈਗਾ ਇਸ ਸਕਰੀਨ 'ਤੇ। ਅਤੇ ਇਹਨਾਂ ਚੀਜ਼ਾਂ ਦਾ ਸਾਰਾ ਕੁਛ ਓਕੇ ਹੁੰਦਾ ਵੀਰ ਜੀ, ਕਾਗਜ਼ ਵਗੈਰਾ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੁੰਦੀ ਜੀ। ਅਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਨੇ ਜੀ, ਕੋਈ ਮੰਡੀ ਵਾਲਾ ਟਰੈਕਟਰ ਨਹੀਂ ਹੁੰਦਾ ਜੀ। ਕਿਸੇ ਤਰ੍ਹਾਂ ਦੀ ਕੋਈ ਧੋਖਾਧੜੀ ਵਾਲਾ ਕੰਮ ਆਪਣੇ ਚੈਨਲ 'ਤੇ ਚੱਲਦਾ ਨਹੀਂ ਜੀ। ਅਤੇ ਸਭ ਕੁਛ ਪੁੱਛ ਕੇ ਕਿਸਾਨ ਵੀਰਾਂ ਤੋਂ ਅਤੇ ਫਿਰ ਹੀ ਆਪਾਂ ਉਹਨਾਂ ਦੀ ਐਡ ਲਗਾਈ ਦੀ ਜੀ, ਇੱਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਫੇਕ ਐਡ ਆਪਾਂ ਨਹੀਂ ਲਗਾਈ ਦੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।